ਕਿਸਾਨ ਭਰਾਵੋ, ਆਸ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਸੀਜ਼ਨ ਦਾ ਕੰਮ ਲਗਭਗ ਨਿਬੜ ਚੁੱਕਾ ਹੁਣ। ਤੂੜੀ ਕਣਕ ਸਾਂਭਤੀ ਹੋਣੀ ਸਾਰੇ ਭਰਾਵਾਂ ਨੇ। ਤੇ ਕਿਸਾਨ ਭਰਾਵੋ, ਇੱਕ ਜ਼ਰੂਰੀ ਸੂਚਨਾ ਤੁਹਾਡੇ ਵਾਸਤੇ। ਜਿਹੜੇ ਕਿਸਾਨ ਵੀਰ ਕਣਕ ਦੇ ਸੀਜ਼ਨ ਵਿੱਚ ਬਿਜੀ ਸੀ, ਜਿਹੜੇ ਰਹਿ ਚੁੱਕੇ ਨੇ ਇਸ ਸਕੀਮ ਦਾ ਲਾਭ ਲੈਣ ਕੰਨੀਓ, ਉਹਨਾਂ ਵਾਸਤੇ ਇੱਕ ਜ਼ਰੂਰੀ ਸੂਚਨਾ ਹੈ ਕਿ ਪਿਛਲੇ ਦਿਨਾਂ 'ਚ ਜੋ ਪੰਜਾਬ ਰਾਜ ਬਿਜਲੀ ਬੋਰਡ ਨੇ ਲੋਡ ਵਧਾਉਣ ਵਾਸਤੇ ਮੋਟਰਾਂ ਦੇ, ਘਰਾਂ ਦੇ ਜਾਂ ਹੋਰ ਦੁਕਾਨਾਂ ਵਗੈਰਾ ਦੇ ਇੱਕ ਸਕੀਮ ਕੱਢੀ ਸੀ ਕਿ 50% ਲੈਸ ਕਰਕੇ ਤੇ 50% ਖਰਚਾ ਭਰ ਕੇ ਆਪਾਂ ਲੋਡ ਵਧਵਾ ਸਕਦੇ ਸੀ। ਉਹਦੀ ਲਾਸਟ ਡੇਟ ਪਹਿਲਾਂ ਉਹਨਾਂ ਨੇ ਦਿੱਤੀ ਸੀ ਜੋ 24/4/2024, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਖਤਮ ਹੋ ਗਈ ਸੀ। ਕਣਕ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਰਾਜ ਬਿਜਲੀ ਬੋਰਡ ਨੇ ਦੁਬਾਰਾ ਤੋਂ ਇਹ ਸਕੀਮ ਦੀ ਡੇਟ ਅੱਗੇ ਵਧਾਈ ਹੈ। ਸੋ ਜਿਹੜੇ ਕਿਸਾਨ ਵੀਰ ਕਣਕ ਦੀ ਵਾਢੀ 'ਚ ਬਿਜੀ ਸੀ, ਜਿਹੜੇ ਆਪਣੇ ਮੋਟਰਾਂ ਦਾ ਲੋਡ ਨਹੀਂ ਵਧਾ ਸਕੇ, ਜੋ ਕਿ ਆਪਾਂ ਨੂੰ ਹਰ ਸਾਲ ਵਧਾਉਣਾ ਪੈਂਦਾ, ਉਹਨਾਂ ਵੀਰਾਂ ਵਾਸਤੇ ਸੁਨਹਿਰੀ ਮੌਕਾ ਹੈ ਕਿ ਹੁਣ ਤੁਸੀਂ ਤੂੜੀ ਕਣਕ ਤੋਂ ਵਿਹਲੇ ਹੋ ਕੇ ਆਪਣਾ ਲੋਡ ਵਧਾ ਸਕਦੇ ਹੋ। ਲੋਡ ਵਧਾਉਣ ਦੀ ਆਖਰੀ ਜੋ ਡੇਟ ਹੈ 24/5/2024 ਤੱਕ ਕਰ ਦਿੱਤੀ ਗਈ ਹੈ ਬਿਜਲੀ ਬੋਰਡ ਵੱਲੋਂ। ਸੋ ਜਿਹੜੇ ਕਿਸਾਨ ਵੀਰ ਆਪਣੀਆਂ ਮੋਟਰਾਂ ਦੇ ਲੋਡ ਵਧਾਉਣ ਕੰਨੀਓ ਰਹਿੰਦੇ ਸੀ, ਉਹ ਇਸ ਸਕੀਮ ਦਾ ਫਾਇਦਾ ਚੁੱਕ ਸਕਦੇ ਆ। ਹੁਣ ਅੱਧੇ ਪੈਸੇ ਭਰ ਕੇ ਤੁਹਾਡਾ ਲੋਡ ਵੱਧ ਜਾਏਗਾ ਤੇ ਇਸ ਸਕੀਮ ਤੋਂ ਬਾਅਦ, ਡੇਟ ਲੰਘਣ ਤੋਂ ਬਾਅਦ ਫਿਰ ਆਪਾਂ ਨੂੰ ਪੂਰੇ ਪੈਸੇ ਭਰ ਕੇ ਲੋਡ ਵਧਾਉਣਾ ਪਊਗਾ। ਸੋ ਜਿਹੜੇ ਕਿਸਾਨ ਵੀਰ ਇਸ ਮੌਕੇ ਦਾ ਫਾਇਦਾ ਲੈਣ ਕੰਨੀਓ ਰਹਿ ਗਏ ਸੀ, ਉਹ ਹੁਣ ਇਹਨਾਂ ਦਿਨਾਂ ਦੇ ਵਿੱਚ 25/5/2024 ਤੱਕ ਆਪਣੀਆਂ ਮੋਟਰਾਂ ਦਾ ਲੋਡ ਵਧਵਾ ਸਕਦੇ ਨੇ। ਇਹ ਜਾਣਕਾਰੀ ਸਾਂਝੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।